ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਹੈ। ਦਰਅਸਲ ਵਿਦੇਸ਼ਾਂ ਦੇ ਵਿੱਚ ਸਿੱਖ ਆਗੂਆਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ, ਜਿਸ ਖਿਲਾਫ ਕਿ ਆਵਾਜ਼ ਬੁਲੰਦ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਗੇ ਆਇਆ ਹੈ ਤੇ ਮੁਲਾਕਾਤ ਦੇ ਵਿੱਚ ਸਿੱਖ ਪੰਥ ਦੇ ਵੱਲੋਂ ਸਾਂਝੇ ਤੌਰ ਤੇ ਮੰਗ ਪੱਤਰ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਸਵਾਲ ਕਰਨ ਸੰਬੰਧੀ ਚਰਚਾਵਾਂ ਕੀਤੀਆਂ ਗਈਆਂ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਮੁਲਾਕਾਤ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ 40 ਸਾਲ ਬੀਤਣ ਤੋਂ ਬਾਅਦ ਵੀ ਸਿੱਖ ਪੰਥ ਨੂੰ ਕੋਈ ਇਨਸਾਫ ਨਹੀਂ ਮਿਲਿਆ। ਵਿਦੇਸ਼ਾਂ ਦੇ ਵਿੱਚ ਸਿੱਖ ਆਗੂਆਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ, ਜਿਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਗੇ ਆਇਆ ਹੈ। ਤੇ ਮੁਲਾਕਾਤ ਦੇ ਵਿੱਚ ਸਿੱਖ ਪੰਥ ਦੇ ਵੱਲੋਂ ਸਾਂਝੇ ਤੌਰ ਤੇ ਮੰਗ ਪੱਤਰ ਦੇ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਸਵਾਲ ਕਰਨ ਸੰਬੰਧੀ ਚਰਚਾਵਾਂ ਕੀਤੀਆਂ ਗਈਆਂ ਨੇ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਅਪੀਲ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਪੰਜਾਬ ਦੇ ਵਿੱਚ ਕੱਢੇ ਜਾ ਰਹੇ ਘੱਲੂਘਾਰੇ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਇਸ ਮੌਕੇ ਪਾਰਟੀ ਦੇ ਜਨਰਲ ਸਕੱਤਰ ਉਪਕਾਰ ਸਿੰਘ ਸੰਧੂ, ਸੀਨੀਅਰ ਆਗੂ ਇਮਾਨ ਸਿੰਘ ਮਾਨ, ਬਲਵਿੰਦਰ ਸਿੰਘ ਕਾਲਾ, ਅਮਰੀਕ ਸਿੰਘ ਨੰਗਲ, ਕੁਲਵੰਤ ਸਿੰਘ ਕੋਟਲਾ ਵੀ ਮੌਜੂਦ ਸਨ।
ਬਣਾ ਕੇ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਹੈ ਕਿ 40 ਵਰ੍ਹੇ ਹੋ ਗਏ ਹੈ ਜਦ ਘੱਲੂਘਾਰਾ ਦਿਵਸ ਹੋਇਆ, ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਹੈ, ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਹੈ। ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਿੰਨੀਆਂ ਚਿੱਠੀਆਂ ਲਿਖੀਆਂ ਹੈ ਹੋਮ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ, ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ, ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸਜੀਪੀਸੀ ਦਾ ਜੇ ਵਫਦ ਜਾਣਾ ਚਾਹਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਹਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ, ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵਾ ਸਮਝਦੀ ਨਹੀਂ ਹੈ। ਸੋ ਅਸੀਂ ਇਹਨਾਂ ਨੂੰ ਇੱਕ ਯਾਦ ਪੱਤਰ ਦੇਣ ਆਏ ਹਾਂ ਕਿ ਜਿਹੜਾ ਮੇਲਾ 28 ਤਰੀਕ ਨੂੰ ਫਤਿਹਗੜ੍ਹ ਸਾਹਿਬ ਹੋਊਗਾ, ਉਹਦੇ ਵਿੱਚ ਜਿਹੜਾ ਜਲੂਸ ਹੈਗਾ ਸਵੇਰੇ ਨਿਕਲਦਾ ਤੇ ਸਾਹਿਬਜ਼ਾਦਿਆਂ ਦਾ ਜਿੱਥੇ ਸੰਸਕਾਰ ਹੋਇਆ ਉੱਥੇ ਅਰਦਾਸ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ, ਉਹਦੇ ਵਿੱਚ ਸਾਰੇ ਨਾਂ ਦੇਣ। ਜਿਹੜਾ ਨਵਾਂ ਦੌਰ ਚੱਲਿਆ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਨ ਦਾ, ਪਾਕਿਸਤਾਨ ਦੇ ਵਿੱਚ, ਯੂਕੇ 'ਚ, ਕੈਨੇਡਾ ਤੇ ਅਟੈਂਪਟ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ, ਤੇ ਹਰਿਆਣੇ ਦੇ ਵਿੱਚ ਇਹ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ, ਮੂਸੇਵਾਲੇ ਨੂੰ ਪੰਜਾਬ 'ਚ ਮਾਰਤਾ ਹੈ। ਆਹ ਨਵਾਂ ਹੋਰ ਇੱਕ ਕੇਸ ਹੈਗਾ ਗੁਰਪ੍ਰੀਤ ਸਿੰਘ ਦਾ, ਫਰੀਦਕੋਟ ਦਾ, ਉਸ ਨੂੰ ਮਾਰ ਦਿੱਤਾ ਹੈਗਾ। ਇਹ ਕਿਹੜੀ ਪਾਲਿਸੀ ਹੈ ਜਿਹਦੇ ਤਹਿਤ ਤੁਸੀਂ ਇਹ ਸਿੱਖਾਂ ਨੂੰ ਕਾਨੂੰਨ ਤੋਂ ਬਾਹਰ ਹੋ ਕੇ ਮਾਰਨਾ ਸ਼ੁਰੂ ਕਰਤਾ ਹੈ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਤੁਸੀਂ ਮਾਰਦੇ ਹੋ? ਰੋਜ਼ ਅਸੀਂ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਵੱਜਣੀ ਚਾਹੀਦੀ ਹੈ, ਇਕੱਲੇ ਇਕੱਲੇ ਨੂੰ ਕਿਉਂ ਮਾਰਦੇ ਹੋ ਤੁਸੀਂ? ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਹਾਂ, ਅਸੀਂ ਡਰਦੇ ਤਾਂ ਹੈ ਨਹੀਂ ਗੇ। ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ। ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ, ਕੈਨੇਡਾ ਦੀ ਬਾਦਸ਼ਾਹੀ, ਪਾਕਿਸਤਾਨ ਦੀ, ਯੂਕੇ ਦੀ, ਉੱਥੇ ਜਾ ਕੇ ਸਿੱਖਾਂ ਨੂੰ ਮਾਰਨਾ, ਉਹਨਾਂ ਦੀ ਬਾਦਸ਼ਾਹੀ ਨੂੰ ਵੀ ਤੋੜਿਆ ਹੈਗਾ। ਇਹ ਤਾਂ ਅਮਰੀਕਾ, ਕੈਨੇਡਾ, ਪਾਕਿਸਤਾਨ ਤੇ ਬਰਤਾਨੀਆ ਨੂੰ ਵੀ ਸੀਰੀਅਸ ਨੋਟ ਲੈਣਾ ਚਾਹੀਦਾ ਹੈ ਕਿ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਇੰਡੀਆ ਨੇ ਤੋੜ ਦਿੱਤੀ ਹੈ ਤੇ ਜਿਹੜੀ ਮਨਰੋ ਡਾਕਟਰਿਨ ਹੈ, ਉਹ ਵੀ ਇੱਕ ਭੰਗ ਕੀਤੀ ਹੈ ਅਮਰੀਕਾ ਦੀ। ਉਹਦੇ ਮੁਤਾਬਕ ਅਮਰੀਕਾ ਚਾਹੁੰਦਾ ਹੈ ਕਿ ਕੋਈ ਵੀ ਬਾਹਰਲਾ ਦੇਸ਼ ਸਾਡੇ ਇਲਾਕੇ ਦੇ ਵਿੱਚ ਕੋਈ ਹਮਲਾ ਜਾਂ ਗੋਲੀ ਨਾ ਚਲਾਏ। ਜਿਵੇਂ 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਉੱਤੇ ਹਮਲਾ ਕੀਤਾ ਸੀ, ਪਰ ਅੰਤ ਨੂੰ ਫਿਰ ਅਮਰੀਕਾ ਨੂੰ ਜਾਪਾਨ ਨੂੰ ਖਤਮ ਕਰਨਾ ਪਿਆ ਜਦੋਂ ਦੋ ਬੰਬ, ਐਟਮ ਬੰਬ ਦੇ ਹਿਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਉਹਨਾਂ ਨੇ ਸਿੱਟਣੇ ਪਏ। ਸੋ ਮੇਰਾ ਮਤਲਬ ਹੈ ਕਿ ਜਿਹੜੀ ਅਮਰੀਕਾ ਦੀ ਰੀਤ ਹੈ ਕਿ ਉਹਨਾਂ ਦੀ ਜਿਹੜੀ ਬਾਦਸ਼ਾਹੀ ਤੋੜ ਦਿੱਤੀ ਹੈ ਉੱਥੇ ਅਟੈਂਪਟ ਕਰਨ ਦੀ, ਤੇ ਵਾਰੰਟ ਕੱਢ ਦਿੱਤੇ ਹੈਗੇ ਆ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੋਇਲ ਦੇ, ਤੇ ਯਾਦਵ ਇੱਕ ਰਾਅ ਦਾ ਹੋਰ ਅਫਸਰ ਹੈ, ਤੇ ਸਮੰਤ ਗੋਇਲ, ਉਹਦੇ ਵੀ ਵਾਰੰਟ ਕੱਢ ਦਿੱਤੇ ਹੈ ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ। ਤੁਹਾਨੂੰ ਯਾਦ ਹੋਊਗਾ, ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਰਿਹਾ ਹੈ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ, ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ। ਸੋ ਇਸ ਗੱਲ ਕਰਕੇ ਅਸੀਂ ਅੱਜ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ।
ਮਾਨ ਸਾਹਿਬ, ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ ਤੇ ਭਾਰਤ ਨੇ ਉਹਦਾ ਬੜਾ ਸਖਤ ਨੋਟਿਸ ਲਿਆ, ਜਦੋਂ ਕਿ ਵਿਦੇਸ਼ਾਂ ਵਿੱਚ ਸਿੱਖਾਂ ਦੇ ਸ਼ਰੇਆਮ ਕਤਲ ਹੋ ਰਹੇ ਨੇ।
ਇਹ ਗੱਲ ਤੁਹਾਡੀ ਠੀਕ ਹੈ ਜੀ, ਪਰ ਇਹ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਹੈ। ਬਦਕਿਸਮਤੀ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਤੇ ਕਾਨੂੰਨ ਸਾਰਿਆਂ ਦੇ ਲਈ ਇੱਕ ਹੈਗਾ ਤੇ ਸਿੱਖਾਂ ਦੇ ਲਈ ਵੀ ਉਹੀ ਹੈ। ਤੇ ਅਸੀਂ ਕਹਿੰਦੇ ਹਾਂ ਬੰਗਲਾਦੇਸ਼ ਨੂੰ, ਜੇ ਤੁਹਾਨੂੰ ਤਾੜਨਾ ਦਿੱਤੀ ਹੈ, ਤੁਸੀਂ ਵੀ ਇੰਡੀਆ ਨੂੰ ਕਹੋ ਕਿ ਤੁਸੀਂ ਸਿੱਖਾਂ ਦੇ ਜਿਹੜੇ ਨਜਾਇਜ਼ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਪਾਕਿਸਤਾਨ ਤੇ ਯੂਕੇ ਦੇ ਵਿੱਚ ਸਿੱਖ ਮਾਰੇ ਹੈ, ਹਰਿਆਣੇ ਤੇ ਪੰਜਾਬ ਦੇ ਵਿੱਚ, ਉਹਦੇ ਬਾਰੇ ਵੀ ਤੁਸੀਂ ਤੁਹਾਡਾ ਕੀ ਸਟੈਂਡ ਹੈ ਤੇ ਤੁਸੀਂ ਇਹ ਸਾਨੂੰ ਦੱਸੋ ਕਿ ਤੁਹਾਡਾ ਸਟੈਂਡ ਕੀ ਹੈ। ਦੂਸਰੀ ਗੱਲ ਹੈ, 1971 ਦੇ ਵਿੱਚ, 71 ਦੇ ਵਿੱਚ ਪਾਕਿਸਤਾਨ ਦੇ ਦੋ ਹਿੱਸੇ ਕਰਤੇ ਸੀਗੇ ਕਿ ਉੱਥੇ ਹਿੰਦੂਆਂ ਨੂੰ ਖਤਰਾ ਹੈਗਾ। ਫਿਰ ਮੇਰਾ ਮਤਲਬ ਪਾਕਿਸਤਾਨ ਦੇ ਦੋ ਹਿੱਸੇ ਕਰਨ ਦਾ ਕੀ ਫਾਇਦਾ ਸੀਗਾ? ਸਾਰੀ ਲੜਾਈ ਕੀਤੀ, ਜੰਗ ਕੀਤਾ ਤੇ ਜਿਹੜੇ ਅਫਸਰਾਂ ਨੇ ਉਹ ਲੜਾਈ ਜਿੱਤੀ, ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜੇ ਨੇ ਤੇ ਜਨਰਲ ਸ਼ਬੇਗ ਸਿੰਘ ਨੇ। ਜਨਰਲ ਸ਼ਬੇਗ ਸਿੰਘ ਨੇ ਤਾਂ ਇੱਥੇ ਵੀ ਬਹੁਤ ਵੱਡਾ ਦਰਬਾਰ ਸਾਹਿਬ ਦੇ ਵਿੱਚ ਮੋਰਚਾ ਲਾਇਆ ਤੇ ਮਿਲਟਰੀ ਦਾ ਰਵਾਇਤ ਹੈ ਕਿ ਜਿਹੜਾ ਦੁਸ਼ਮਣ ਵੀ ਜਰਨੈਲ ਮਾਰਿਆ ਜਾਵੇ ਲੜਾਈ ਦੇ ਵਿੱਚ, ਉਹਨੂੰ ਉਸ ਤਰ੍ਹਾਂ ਦੀ ਫਿਊਨਰਲ, ਉਹੋ ਜਿਹਾ ਸੰਸਕਾਰ ਦੇਣਾ ਪੈਂਦਾ ਹੈ ਜਿੰਨਾ ਤੁਸੀਂ ਆਪਣੇ ਜਰਨੈਲ ਨੂੰ ਦਿੰਦੇ ਹੋ। ਤੇ ਜਨਰਲ ਸ਼ਬੇਗ ਸਿੰਘ ਨੂੰ ਕਿਉਂ ਨਹੀਂ ਉਹੋ ਜਿਹਾ ਮਿਲਟਰੀ ਦਾ ਤੁਸੀਂ ਇਹ ਸਨਮਾਨ ਦਿੱਤਾ ਜਦੋਂ ਉਹਨਾਂ ਨੂੰ ਸੰਸਕਾਰ ਕੀਤਾ ਹੈਗਾ? ਤੇ ਫਿਰ ਜਨਰਲ ਅਰੋੜਾ, ਜਿਹਨੇ ਇੰਨੀ ਵੱਡਾ ਤੁਹਾਡੇ ਲਈ ਜੰਗ ਜਿੱਤਿਆ ਤੇ ਉਸ ਨੂੰ ਤੁਸੀਂ ਬਿਲਕੁਲ ਪਛਾਣਿਆ ਨਹੀਂ ਤੇ ਜਿਹੜੀ ਕਿ ਬੇਕਦਰੀ ਕੀਤੀ ਹੈ ਸਿੱਖਾਂ ਦੀ। ਤੇ ਬੰਗਲਾਦੇਸ਼ ਠੀਕ ਹੈ, ਉਹਨੂੰ ਕਿਉਂ ਤੋੜਨਾ ਸੀਗਾ? ਜੇ ਤੁਸੀਂ ਇਹ ਸਮਝਦੇ ਸੀਗੇ ਕਿ ਹਿੰਦੂ ਤਾਂ ਵੀ ਸੁਰੱਖਿਅਤ ਨਹੀਂ ਰਹਿਣਗੇ, ਫਿਰ ਪਾਕਿਸਤਾਨ ਤੋੜਨ ਦਾ ਕੀ ਮਤਲਬ ਸੀਗਾ?
ਡੋਨਾਲਡ ਟਰੰਪ ਜਿਹੜਾ ਹੈਗਾ,
ਸਿੱਖਾਂ ਨੂੰ ਮਿਲ ਜੂਗਾ?
ਹਾਂਜੀ,
ਡੋਨਾਲਡ ਟਰੰਪ ਜਿਹੜਾ ਹੈਗਾ, ਉਹ ਉੱਥੋਂ ਇੰਡੀਅਨਸ ਨੂੰ ਵਾਪਸ ਕੱਢਣ ਦੀ, ਔਰ ਟਰੂਡੋ ਵੀ ਇਸੇ ਤਰ੍ਹਾਂ ਹੀ ਕਹਿ ਰਿਹਾ ਕਿ ਜਿਹੜੇ ਸਟੂਡੈਂਟਸ ਹੈਗੇ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ।
ਇਹ ਮੇਰਾ ਨਹੀਂ ਖਿਆਲ ਇਹ ਸਟੂਡੈਂਟਸ ਨੂੰ ਵਾਪਸ ਭੇਜ ਸਕਦੇ ਆ ਜੀ। ਕਹਿ ਤਾਂ ਦਿੱਤਾ ਹੋਣਾ, ਪਰ ਇਹ ਹੋ ਨਹੀਂ ਸਕਦਾ ਕਿ ਸਟੂਡੈਂਟਸ ਨੂੰ ਕਿਵੇਂ ਵਾਪਸ ਕਰਨਗੇ ਜਿਹੜੇ ਉੱਥੇ ਗਏ ਹੋਏ ਆ? ਉਹਨਾਂ ਦਾ ਰਾਈਟ ਹੈਗਾ, ਉੱਥੇ ਕਨਸਟੀਟਿਊਸ਼ਨ ਹੈ। ਇੰਡੀਆ ਦੇ ਵਿੱਚ ਤਾਂ ਕਨਸਟੀਟਿਊਸ਼ਨ ਚੱਲਦੀ ਨਹੀਂ, ਅਮਰੀਕਾ ਤੇ ਕੈਨੇਡਾ ਦੇ ਵਿੱਚ ਤਾਂ ਕਨਸਟੀਟਿਊਸ਼ਨ ਦਾ ਜ਼ੋਰ ਹੈਗਾ।
ਹਾਂ ਸਰ, 40 ਸਾਲ ਬੀਤ ਗਏ ਨੇ, ਸਰਕਾਰਾਂ ਦੇ ਰਵੱਈਏ ਤੋਂ ਲੱਗਦਾ ਕਿ ਸਿੱਖਾਂ ਨੂੰ ਇਨਸਾਫ ਮਿਲ ਜੂ?
ਨਹੀਂ, ਇਹ ਨਹੀਂ ਮਿਲੂਗਾ। ਤਦੇ ਅਸੀਂ ਕਹਿੰਦੇ ਹਾਂ ਕਿ ਸਿੱਖਾਂ ਨੂੰ ਅਲੱਗਾ ਹੋਣਾ ਚਾਹੀਦਾ ਹੈ। ਦੋ ਕੌਮਾਂ ਇੱਕ ਧਰਤੀ ਦੇ ਉੱਤੇ ਨਹੀਂ ਰਹਿ ਸਕਦੀਆਂ ਹੈਗੀਆਂ। ਸਿੱਖ ਅਲੱਗਾ ਕੌਮ ਹੈ, ਇਹਨਾਂ ਦਾ ਦੇਸ਼ ਅਲੱਗਾ ਹੋਣਾ ਚਾਹੀਦਾ ਹੈ ਤੇ ਅਲੱਗਾ ਹੋਣ ਦੇ ਵਿੱਚ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊ, ਇਹਨਾਂ ਦਾ ਮਿਲਟਰੀ ਦਾ ਖਰਚਾ ਖਤਮ ਹੋਊਗਾ, ਕਿਉਂ ਕਰਕੇ ਇਹਨਾਂ ਦਾ ਸਾਹਮਣਾ ਫਿਰ ਚੀਨ ਤੇ ਪਾਕਿਸਤਾਨ ਦੇ ਨਾਲ ਨਹੀਂ ਹੋਊਗਾ। ਵਿੱਚ ਵਿਚਾਲੇ ਇੰਡੀਆ ਦੇ, ਚੀਨ ਦੇ, ਪਾਕਿਸਤਾਨ ਦੇ ਖਾਲਿਸਤਾਨ ਦੀ ਕੰਟਰੀ ਹੋਊਗੀ ਤੇ ਉਹ ਜਿਹੜੀ ਬਫਰ ਸਟੇਟ ਬਣੂਗੀ, ਉੱਥੇ ਹਮੇਸ਼ਾ ਦੇ ਲਈ ਇਹ ਅਮਨ ਦੀ ਬਾਂਸਰੀ ਵੱਜਦੀ ਰਹੂਗੀ ਦੱਖਣ ਏਸ਼ੀਆ ਦੇ ਵਿੱਚ।
ਸਿੱਖ ਗੁਰੂਆਂ ਨੇ ਤਾਂ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਹੈ, ਸਾਰਿਆਂ ਨੂੰ ਸਾਂਝੇ ਕਰਨ ਦਾ ਸੰਦੇਸ਼ ਦਿੱਤਾ ਹੈ। ਤੁਸੀਂ ਵੰਡ ਦੀ ਗੱਲ ਕਰਦੇ ਕਿ ਸਿੱਖ ਵੱਖਰੇ ਰਹਿਣੇ ਚਾਹੀਦੇ ਨੇ, ਦੂਜੀਆਂ ਕੌਮਾਂ ਵੱਖਰੀਆਂ ਰਹਿਣੀਆਂ ਚਾਹੀਦੀਆਂ ਨੇ।
ਪਤਾ ਨਹੀਂ ਜੀ ਤੁਹਾਡਾ ਕੀ ਮਤਲਬ ਹੈਗਾ।
ਮੈਂ ਕਿਹਾ ਜੀ ਗੁਰੂਆਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ, ਉਹਨਾਂ ਨੇ ਇਕੱਠੇ ਰਹਿਣ ਦਾ ਸੰਦੇਸ਼ ਦਿੱਤਾ, ਵੱਖ ਹੋਣ ਦੀ ਤਾਂ ਕਦੀ ਗੱਲ ਹੀ ਨਹੀਂ ਕੀਤੀ ਉਹਨਾਂ ਨੇ।
ਤੇ ਅੱਛਾ ਠੀਕ ਹੈ,
ਉਹਨਾਂ ਸਾਂਝੀ ਪੰਗਤ 'ਚ ਲੰਗਰ ਛਕਣ
ਅੱਛਾ ਜੀ,
ਗੁਰੂਆਂ ਨੇ ਇਹ ਨਹੀਂ ਕਿਹਾ ਵੀ ਛਿੱਤਰ ਖਾਓ ਕੌਮ ਕੋ ਕਿਸੇ ਕੋਲ ਜਿਹਨਾਂ ਤੁਸੀਂ ਯਾਦ
ਦੀ ਉਹ ਗੱਲ।
ਨਹੀਂ ਨਹੀਂ,
ਕਰਾਇਆ।
ਹਾਂਜੀ,
ਚਲੋ
ਤੁਸੀਂ ਬਹੁਤ ਕਲੇਵਰ ਹੋ, ਪਰ ਦਸਵੇਂ ਪਾਤਸ਼ਾਹ ਨੇ ਕਿਉਂ ਕਿਹਾ ਕਿ ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ?
ਨਹੀਂ, ਸਿੱਖ ਨੂੰ ਬਾਦਸ਼ਾਹੀ ਮਿਲ ਜਾਣੀ ਵੱਖਰੀ ਗੱਲ ਹੈਗੀ ਆ।
ਨਾ ਬਾਦਸ਼ਾਹੀ
ਸਿੱਖ ਡਾਕਟਰ ਮਨਮੋਹਨ ਸਿੰਘ ਨੇ 10 ਸਾਲ ਸਿੱਖ
ਚਲੋ ਠੀਕ ਆ ਮਾਨ ਸਾਹਿਬ,
ਔਰ ਕਿਵੇਂ ਸਰਦਾਰ ਜੀ, ਤੁਸੀਂ ਤਾਂ ਹਿੰਦੂਤਵਾ ਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ।
ਬਾਦਸ਼ਾਹੀ ਦਿੱਤੀ ਆ, ਪ੍ਰਧਾਨ ਮੰਤਰੀ ਰਹੇ ਨੇ। ਨਹੀਂ, ਇਹ ਹਿੰਦੂਤਵਾਦੀ ਦੀ ਗੱਲ ਨਹੀਂ ਹੁੰਦੀ ਜੀ, ਇਹ ਹਿੰਦੂਤਵਾਦੀ ਗੱਲ ਦੀ ਗੱਲ ਨਹੀਂ ਹੁੰਦੀ।
ਨਹੀਂ ਹੋਰ ਕੀ ਹੈ? ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰਦੇ ਹੋ, ਮੈਂ ਗੁਰਬਾਣੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ, ਤੇ ਬਾਦਸ਼ਾਹੀ ਹੀ ਧਰਤੀ ਤੋਂ ਬਗੈਰ ਕਿਵੇਂ
ਬਾਦਸ਼ਾਹੀ ਲਓ,
ਨਹੀਂ,
ਹੁੰਦੀ?
ਭਾਰਤ ਤੇ ਰਾਜ ਕਰੋ ਜੀ, ਭਾਰਤ
ਤੁਹਾਡੇ ਮੁਤਾਬਕ
ਧਰਤੀ ਤੋਂ ਬਗੈਰ ਹੋ ਜੂਗੀ?
ਤੇ ਰਾਜ ਕਰੋ।
ਸਿੱਖਾਂ ਨੂੰ ਬਰਾਬਰ ਮੰਨਿਆ ਜਾ ਰਿਹਾ ਨਾ, ਤੁਹਾਡੇ ਮੁਤਾਬਕ ਕੋਈ ਵਿਤਕਰਾ ਨਹੀਂ ਹੁੰਦਾ, ਸਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ।
ਨਹੀਂ ਬਰਾਬਰ ਆਪਾਂ ਕਹਿੰਦੇ ਕਿ ਇਨਸਾਫ ਨਹੀਂ ਮਿਲਣ ਦਿਆ 40 ਸਾਲ ਤੋਂ, ਇਹ ਤਾਂ
ਚਲੋ ਛੱਡੀ ਆਪਾਂ
ਤੁਸੀਂ ਤਾਂ
ਕੋਈ ਗੱਲ ਕੀਤੀ ਕਿ ਨਹੀਂ ਮਿਲਣ
ਨੇ
ਜੀ ਦੇਖੋ,
ਦਿਆ?
ਕੁਐਸਚਨ ਹੀ ਬੜਾ ਤੁਸੀਂ ਗਲਤ ਕੀਤਾ।
ਇਹ ਮਹਾਰਾਜ ਮਾਫ ਕਰਨਾ, ਤੁਹਾਡੇ ਵਰਗੇ ਸਿੱਖ ਨਾ ਜਦੋਂ ਤੱਕ ਕਾਂਗਰਸ ਦਾ ਰਾਜ ਹੁੰਦਾ, ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ, ਜੇ ਬੀਜੇਪੀ ਦਾ ਰਾਜ ਹੋਵੇ
ਅੱਜ ਤਾਂ ਪਹਿਲਾਂ ਕਰਨ ਦੇ। ਹਾਂਜੀ ਹਾਂਜੀ,
ਦੱਸੋ।
ਫਿਰ ਕਹਿੰਦੇ ਹੋ ਜੈ ਸ਼੍ਰੀ ਰਾਮ,
ਤੇ ਸੰਵਿਧਾਨ ਦੇ ਵਿੱਚ ਵੀ ਤੁਸੀਂ ਵੀ ਤਾਂ ਇਹੋ
ਚਲੋ
ਜੈ
ਕੁਛ ਹੀ ਕੀਤੀ ਹੈ ਜੀ,
ਪ੍ਰਧਾਨ ਜੀ,
ਸ਼੍ਰੀ ਰਾਮ।
ਸਹੁੰ ਤਾਂ ਤੁਸੀਂ ਵੀ ਸੰਵਿਧਾਨ ਦੀ ਚੁੱਕੀ ਪ੍ਰਧਾਨ।
ਚੱਲ ਛੱਡ ਹੁਣ। ਪ੍ਰਧਾਨ ਜੀ, ਇੱਕ ਲਾਸਟ ਕੁਐਸਚਨ ਯਾਰ।
ਹਾਂ ਹਾਂ,
ਬਾਬੇ ਧੁੰਮੇ ਨੇ ਮਹਾਰਾਸ਼ਟਰ ਦੇ ਵਿੱਚ
ਸਵਾਲ ਕਰਨ ਲੱਗੇ ਵੇਖ।
ਓਹੋ ਬਹੁਤ ਤਰਸ ਆਇਆ ਯਾਰ।
ਜਿਹੜਾ ਬੀਜੇਪੀ ਦੀ ਸਪੋਰਟ ਕੀਤੀ ਹੈ ਔਰ ਉਸ ਤੋਂ ਬਾਅਦ ਸਪਸ਼ਟੀਕਰਨ ਹੀ ਦੇਈ ਜਾਂਦੇ ਨੇ।
ਹਾਂਜੀ, ਆਹ ਬੀਜੇਪੀ ਇਹਨੂੰ ਪੁੱਛ ਲਓ ਯਾਰ, ਇਸ ਨੂੰ ਪੁੱਛ ਲਓ,
ਆਹੋ, ਬਹੁਤ ਵਧੀਆ ਦੱਸੋ।
ਚਲੋ ਤੁਸੀਂ ਦੱਸੋਗੇ ਤਾਂ ਜ਼ਿਆਦਾ ਬਿਹਤਰ ਰਹੇਗਾ।
ਇਹ ਧੁੰਮੇ ਦਾ ਯਾਰ ਹੈ ਇਹ। ਹਾਂਜੀ,
ਤੇ ਧੁੰਮੇ ਨੇ ਠੀਕ ਕੀਤਾ ਜੀ ਉੱਥੇ ਸਪੋਰਟ ਕਰਕੇ? ਬਾਬੇ ਧੁੰਮੇ ਦੀ ਆਪਾਂ ਗੱਲ ਕਰ ਲੈਂਦੇ ਆ, ਉਹਨਾਂ ਨੇ ਸਹੀ ਕੀਤਾ ਕਿ ਗਲਤ?
ਤੁਹਾਡੇ ਮੁਤਾਬਿਕ ਤਾਂ ਠੀਕ ਕੀਤਾ, ਤੁਹਾਡੇ ਮੁਤਾਬਿਕ ਤਾਂ ਠੀਕ।
ਹਾਂਜੀ, ਨਹੀਂ, ਮੇਰੇ ਮੁਤਾਬਕ ਠੀਕ ਨਹੀਂ ਕੀਤਾ ਜਾਂ ਮੇਰੇ ਮੁਤਾਬਕ ਗਲਤ ਨਹੀਂ ਕੀਤਾ, ਤੁਹਾਡੇ ਮੁਤਾਬਕ ਦੀ ਗੱਲ
ਨਾ ਨਾ ਨਾ,
ਚੱਲ ਅੰਮ੍ਰਿਤਪਾਲ ਛੱਡ
ਹੋਣ ਡਈ ਹੈ।
ਤੁਸੀਂ ਤਾਂ ਸਿੱਖਾਂ ਦੀ ਬਾਦਸ਼ਾਹੀ ਦੇ ਖਿਲਾਫ ਗੱਲ ਕਰ ਰਹੇ ਹੋ।
ਦੋ ਯਾਰ, ਇੱਕ ਮਿੰਟ ਜੀ।
ਸਵਾਲ
ਜੀ ਮਾਨ ਸਾਹਿਬ,
ਹਾਂ ਹਾਂ,
ਬੜਾ ਨਿਕੰਮਾ ਸੀ ਜੀ, ਹੱਥ ਹੋ ਗਈ
ਸਿਮਰਨਜੀਤ ਸਿੰਘ ਮਾਨ ਜਦੋਂ ਕੋਈ ਗੱਲ
ਤੁਹਾਡੇ ਲਈ ਨਿਕੰਮਾ ਹੋ ਸਕਦਾ
ਹਾਂਜੀ
ਕਰਦਾ, ਪੰਥ ਸੁਣਦਾ,
ਤੁਹਾਡੇ ਲਈ,
ਬਿਲਕੁਲ, ਮੈਂ ਸਿੱਖ ਹਾਂ ਇਸ ਕਰਕੇ
ਉਹਨੂੰ ਵੇਖਦਾ ਹੈ।
ਸਾਡੇ ਲਈ ਨਿਕੰਮਾ।
ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਛੱਡ।
ਮੈਂ ਸਿੱਖ ਹਾਂ।
ਮਾਨ ਸਾਹਿਬ, ਤੁਹਾਡੀ ਕਹੀ ਹੋਈ ਗੱਲ ਸਮੁੱਚੀ ਕੌਮ ਬੜੇ ਧਿਆਨ ਨਾਲ ਸੁਣਦੀ ਹੈ, ਸਮਝਦੀ ਹੈ।
ਤੁਹਾਨੂੰ ਸਮਝ ਨਹੀਂ ਲੱਗਦੀ ਵੀ ਕੀ ਹੋਣ ਡਿਆ ਸਾਡੇ ਨਾਲ।
ਬਾਬੇ ਹਰਨਾਮ ਸਿੰਘ ਨੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਔਰ ਆਪਣੀ ਗਲਤੀ ਨੂੰ ਬਾਰ-ਬਾਰ ਉਹ ਆਪਣੇ ਚਹੇਤਿਆਂ ਕੋਲੋਂ ਪੁਸ਼ਟੀ ਕਰਾ ਰਹੇ ਨੇ ਕਿ ਮੈਂ ਜੋ ਕੀਤਾ ਬਿਲਕੁਲ ਠੀਕ ਫੈਸਲਾ ਲਿਆ। ਤੁਸੀਂ ਇਹਨੂੰ ਕਿੱਦਾਂ ਦੇਖਦੇ
ਬਾਬਾ ਤੋਂ ਮੈਨੂੰ ਬਦਲ ਦੇਣਾ ਚਾਹੀਦਾ ਜੀ, ਉਹ ਇਸ ਪਦਵੀ ਦੇ ਲਾਇਕ ਨਹੀਂ ਹੈ ਜਿਹੜਾ ਟਕਸਾਲ ਦੀ ਬੇਇੱਜ਼ਤੀ ਕੀਤੀ ਹੈ।
ਹੋ?
ਬਾਬਾ ਦੀਪ ਸਿੰਘ ਨੇ ਟਕਸਾਲ ਚਲਾਈ ਹੈ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਆਪਣਾ ਸੀਸ ਦਿੱਤਾ ਹੈ, ਤੇ ਬੀਜੇਪੀ ਨੇ ਜਦੋਂ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ, ਵਾਜਪਾਈ ਉਹਨਾਂ ਦਾ ਲੀਡਰ ਸੀ, ਤੇ ਵਾਜਪਾਈ ਨੇ ਕਿਹਾ ਸੀਗਾ ਕਿ ਇਹ ਸਾਡੀ ਦੁਰਗਾ ਮਾਤਾ ਹੈ ਇੰਦਰਾ ਗਾਂਧੀ ਨੂੰ। ਤੇ ਅਡਵਾਨੀ ਸਾਹਿਬ ਨੇ ਮਹਾਰਾਜ ਜੀ ਕਿਹਾ ਸੀਗਾ 4 ਸਾਲ 4 ਮਹੀਨੇ ਪਹਿਲੇ ਹੋ ਜਾਣਾ ਚਾਹੀਏ ਥਾ,
6 ਮਹੀਨੇ।
ਆਪਰੇਸ਼ਨ ਬਲੂ 6 ਮਿੰਟ,
ਹਾਂਜੀ,
ਬਾਬਾ
6 ਮਹੀਨੇ। ਹਾਂ
ਇੱਕ ਮਿੰਟ ਯਾਰ।
ਹਾਂਜੀ,
ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਕੇ
ਹਾਂ, ਆਪ
ਮੈंने
ਜਾਣਾ, ਮੈਂ ਜਵਾਬ ਦਊਂ ਤੁਹਾਡੇ ਸਵਾਲ।
ਹਾਂਜੀ ਮਾਨ ਸਾਹਿਬ,
ਲਵਾਂਗੇ ਤੁਹਾਡੇ। ਬਾਬਾ ਹਰਨਾਮ ਸਿੰਘ ਨੇ ਇਹ ਵੀ ਕਿਹਾ ਕਿ ਆਪਾਂ ਹੁਣ ਬਹਿ ਕੇ ਗੱਲ ਕਰਨ ਦੇ, ਜੇ ਨਹੀਂ ਗੱਲ ਮੁੱਕੇਗੀ ਤੇ ਆਪਾਂ ਤਲਵਾਰ ਤੇ ਵੀ ਆਵਾਂਗੇ, ਲੜਾਈ ਵੀ ਸਾਡਾ ਅਖੀਰਲਾ
ਔਰ ਛੱਡੋ
ਉਹ ਤਾਂ ਉਹਨੂੰ ਪੁੱਛ ਲਓ ਨਾ ਜਿਹਨੇ।
ਹਥਿਆਰ ਹੋਊਗਾ।
ਠਹਿਰ ਜਾਓ ਜੀ।
ਤੁਹਾਨੂੰ ਲੱਗਦਾ ਕਿ ਉਹ ਅਖੀਰਲੇ ਹਥਿਆਰ ਤੱਕ ਪਹੁੰਚਣਗੇ?
ਨਹੀਂ, ਤੁਸੀਂ ਦਲੀਲ ਦੇ ਨਾਲ ਗੱਲ ਨਹੀਂ ਕਰਦੇ ਸਾਰ ਸਾਹਿਬ, ਤੁਸੀਂ ਤਾਂ ਲੜਾਈ ਨੂੰ ਆਉਂਦੇ ਹੋ ਕਿਵੇਂ ਵੀ,
ਨਹੀਂ ਜੀ, ਉਹਦਾ ਬਿਆਨ ਆ ਜੀ, ਮੇਰਾ ਥੋੜਾ ਬਿਆਨ ਹੈਗਾ ਜੀ।
ਚਲੋ ਹਾਂਜੀ,
ਉਹ ਕਹਿੰਦਾ ਜੀ ਲੜਾਈ
ਕੋਈ ਫਾਇਦਾ ਨਹੀਂ।
ਇੱਕ ਥੋੜਾ
You are
ਦੇ ਨਾਲ ਸ਼ੁਰੂ ਹੋਣੀ ਆ।
ਚਲੋ ਠੀਕ ਹੈ ਕਾਕੇ, ਬੰਦ ਕਰੋ।
not a good journalist.
Simran.